ਕਾਂਡ 36ਵਾਂ। ਸਭ ਤੋਂ ਅੱਗੇ ਟੌਮ ਅੰਦਰ ਵੜਿਆ, ਉਸ ਤੋਂ ਬਾਅਦ ਵੈਪਨਟੇਕ, ਫਿਰ ਹਾਕਮ ਤੇ ਸਭ ਤੋਂ ਛੇਕੜ ਬਾਕੀ ਪੁਲਸੀਏ। ਫਾਟਕ ਫੇਰ ਬੰਦ ਹੋ ਗਿਆ। ਭਾਰੀ ਧਾਕ ਆਪਣੇ ਆਪ ਹੀ ਉਸ ਪੱਥਰ ਦੀ ਚੁਗਾਠ ਵਿੱਚ ਜੁੜ ਗਿਆ। ਇਹ ਦਿਖਾਈ ਨਹੀਂ ਦਿੱਤਾ ਕਿ ਉਸ ਨੂੰ ਕਿਸ ਨੇ ਖੋਲ੍ਹਿਆ ਤੇ ਕਿਸ ਨੇ ਬੰਦ ਕੀਤਾ। ਐਸਾ ਮਾਲੂਮ ਹੁੰਦਾ ਸੀ ਕਿ ਚਿਟਕਣੀਆਂ ਆਪਣੇ ਆਪ ਹੀ ਛੇਕਾਂ ਵਿੱਚ ਫਿੱਟ ਹੋ ਗਈਆਂ ਹਨ। ਪੁਰਾਣੇ ਜ਼ਮਾਨੇ ਵਿੱਚ ਲੋਕਾਂ ਉੱਤੇ ਧਾਕ ਜਮਾਣ ਲਈ ਇਸੇ ਤਰ੍ਹਾਂ ਫਾਟਕ ਬਣਾਏ ਜਾਂਦੇ ਸਨ। ਪੁਰਾਣੇ ਕੈਦਖਾਨਿਆਂ ਨੂੰ ਲੱਗੇ ਹੋਏ ਇਹੋ ਜਿਹੇ ਦਰਵਾਜ਼ੇ ਹੁਣ ਵੀ ਕਿਤੇ-ਕਿਤੇ ਮਿਲਦੇ ਹਨ। ਉਹਨਾਂ ਦਾ ਦਰਬਾਨ ਕੋਈ ਨਹੀਂ ਸੀ ਹੁੰਦਾ। ਇਹ ਉਪਰੋਕਤ ਫਾਟਕ ਸਾਊਥਵਰਕ ਜੇਲ੍ਹ ਦਾ ਹੇਠਲਾ ਦਰਵਾਜ਼ਾ ਸੀ, ਜਿਹਾ ਕਿ ਅਸੀਂ ਪਹਿਲਾਂ ਦੱਸ ਚੁੱਕੇ ਹਾਂ। ਇਹੀ ਗਲੀ ਬਹੁਤ ਭੀੜੀ ਸੀ। ਉੱਚੀ ਕੰਧ ਜੇਲ੍ਹ ਦੀ ਸੀ ਤੇ ਨੀਵੀਂ ਸੀ ਜੇਲ੍ਹ ਦੇ ਕਬਰਿਸਤਾਨ ਦੀ। ਉਹ ਕੋਈ 6 ਫੁੱਟ ਉੱਚੀ ਹੋਵੇਗੀ। ਉਸ ਵਿੱਚ ਜੇਲ੍ਹ ਦੇ ਫਾਟਕ ਦੇ ਐਨ ਸਾਹਮਣੇ ਇੱਕ ਛੋਟਾ ਜਿਹਾ ਫਾਟਕ ਸੀ। ਜੇਲ੍ਹ ਦੇ ਮੁਰਦੇ ਨੂੰ ਕਬਰਿਸਤਾਨ ਵਿੱਚ ਲੈ ਜਾਣ ਲਈ ਵਿਚਾਲੇ ਦੀ ਕੇਵਲ ਇਹ ਕੁਝ ਕਦਮਾਂ ਦੀ ਚੁੜੱਤਣ ਪਾਰ ਕਰਨੀ ਪੈਂਦੀ ਸੀ। ਉੱਚੀ ਕੰਧ ਉੱਤੇ ਫਾਂਸੀ ਬਣੀ ਹੋਈ ਸੀ, ਨੀਵੀਂ ਉੱਤੇ ਮੌਤ ਦਾ ਸਿਰ ਬਣਿਆ ਹੋਇਆ ਸੀ। ਇਹਨਾਂ ਦੋਹਾਂ ਗੁਆਂਢਣਾਂ ਵਿੱਚ ਕੋਈ ਗੱਲ ਐਸੀ ਨਹੀਂ ਸੀ ਜਿਹੜੀ ਇੱਕ ਦੂਸਰੇ ਨੂੰ ਪ੍ਰਸੰਨ ਕਰ ਸਕੇ।